ਹਾਏ ਰੱਬਾ, ਸਾਡੀ ਵਾਰੀ ਸਾਨੂੰ ਲੈ ਜਾਂਦਾ। ਸ਼ੇਰ ਦਾ ਪੁੱਤ ਮੇਰਾ ਮੰਜੇ ਤੇ ਪਿਆ।
ਕੈਨੇਡਾ ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇਹ ਪੰਜਾਬੀ ਨੌਜਵਾਨ ਟਰੱਕ ਡਰਾਈਵਰ ਦੱਸਿਆ ਜਾ ਰਿਹਾ ਹੈ, ਜੋ ਕਿ 8 ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ, ਜਿਸ ਦੀ ਕਿ ਹੁਣ ਮੌਤ ਦੀ ਖਬਰ ਸਾਹਮਣੇ ਆਈ ਹੈ। ਕਿਹਾ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਸ ਦਾ ਕਿ ਇਲਾਜ ਚੱਲ ਰਿਹਾ ਹੈ, ਪਰ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜੋ ਕਿ ਤਰਨਤਾਰਨ ਦੇ ਪਿੰਡ ਪੰਜਵੜ ਕਲਾਂ ਦਾ ਰਹਿਣ ਵਾਲਾ ਹੈ। ਜਾਣਕਾਰੀ ਦੇ ਅਨੁਸਾਰ ਸੁਬੇਗ ਸਿੰਘ ਦੇ ਟਰੱਕ ਦੇ ਵਿੱਚ ਪੱਥਰ ਦੀਆਂ ਭਾਰੀ ਸਲੈਬਾਂ ਲੱਦੀਆਂ ਹੋਈਆਂ ਸਨ ਕਿ ਉਸ ਨੂੰ ਟਰੱਕ ਦੇ ਵਿੱਚੋਂ ਉਤਾਰਦੇ ਹੋਏ ਸਾਰੀਆਂ ਮਾਰਬਲ ਦੀਆਂ ਸਲੈਬਾਂ ਨੌਜਵਾਨ ਦੇ ਉੱਤੇ ਜਾ ਡਿੱਗਦੀਆਂ ਨੇ, ਜਿਸ ਦੇ ਚਲਦੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸਦੇ ਕਿ ਮ੍ਰਿਤਕ ਸੁਬੇਗ ਸਿੰਘ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪੰਜਵੜ ਕਲਾਂ ਦਾ ਰਹਿਣ ਵਾਲਾ ਸੀ। ਉਹ ਪਿੱਛੇ ਆਪਣੇ ਮਾਤਾ ਪਿਤਾ, ਭਰਾ, ਪਤਨੀ ਸਣੇ 2 ਸਾਲਾਂ ਦੀ ਧੀ ਛੱਡ ਗਿਆ। ਮੌਤ ਦੀ ਖਬਰ ਤੋਂ ਬਾਅਦ ਨੌਜਵਾਨ ਦੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਸੁਬੇਗ ਸਿੰਘ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਵੀ ਗਹਿਰੇ ਸਦਮੇ ਦੇ ਵਿੱਚ ਹੈ। ਮ੍ਰਿਤਕ ਸੁਬੇਗ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਮ ਅੱਖਾਂ ਦੇ ਨਾਲ ਦੱਸਿਆ ਕਿ ਘਰ ਦੀਆਂ ਤੰਗੀਆਂ ਨੂੰ ਚਲਦਿਆਂ ਹੋਇਆ ਸੁਬੇਗ ਕਰਜ਼ਾ ਚੁੱਕ ਕੇ 8 ਮਹੀਨੇ ਪਹਿਲਾਂ ਹੀ ਵਿਦੇਸ਼ ਗਿਆ ਸੀ ਕਿ ਉਸ ਦੀ ਮੌਤ ਦੀ ਖਬਰ ਨੇ ਸਭ ਨੂੰ ਝੰਜੋੜ ਦਿੱਤਾ ਹੈ। ਮੌਤ ਦੀ ਖਬਰ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਘਰ ਦੇ ਵਿੱਚ ਸੋਗ ਦੀ ਲਹਿਰ ਹੈ। ਨਮ ਅੱਖਾਂ ਦੇ ਨਾਲ ਹਰ ਕੋਈ ਉਸ ਨੂੰ ਯਾਦ ਕਰ ਰਿਹਾ ਹੈ ਅਤੇ ਮ੍ਰਿਤਕ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਬੜਾ ਵੀਰ ਮੇਰਾ ਕਰਜ਼ਾ ਚੁੱਕ ਕੇ ਬਹੁਤ ਭੇਜਿਆ, ਅਸੀਂ ਔਖੇ ਹੋ ਕੇ ਆਪਣੇ ਬੇਟੇ ਨੂੰ ਬਾਹਰ ਭੇਜਿਆ ਵੀ ਚਲੋ ਸਾਡੇ ਘਰ ਗਰੀਬੀ, ਸਾਡਾ ਬੇਟਾ ਕਿਤੇ ਸੈੱਟ ਹੋ ਜਾਊਗਾ। ਅਜੇ 8 ਮਹੀਨੇ ਨਹੀਂ ਹੋਏ ਸਾਡੇ ਬੇਟੇ ਗਏ ਨੂੰ। ਬਿਲਕੁਲ ਉਹਦਾ ਲੇਟ ਲਾਇਸੈਂਸ ਬਣਿਆ ਸੀ, ਕੋਈ ਗੱਲ ਨਹੀਂ ਲੇਟ ਬਣ ਗਿਆ। ਅਜੇ ਥੋੜ੍ਹੇ ਦਿਨ ਹੋਏ ਮੇਰੇ ਪੁੱਤ ਨੂੰ ਗੱਡੀ ਮਿਲੀ, ਥੋੜ੍ਹੇ ਦਿਨ ਹੋਏ ਆ, ਬਸ ਉਹ ਲੋਟ ਲੈ ਕੇ ਜਾਣ ਡਿਆ, ਬੈਲਟਾਂ ਲੱਗ ਗਿਆ, ਬੈਲਟ ਨੂੰ ਹੱਥ ਲਾਇਆ, ਪਤਾ ਨਹੀਂ ਆਪਣੇ ਆਪ ਖੁੱਲ੍ਹ ਗਈਆਂ, ਮਹਾਰਾਜ ਜਾਣਦਾ, ਜਾਂ ਉਹ ਖੋਲ੍ਹਣ ਲੱਗਾ ਬੈਲਟਾਂ, ਸਾਰਾ ਸਮਾਨ ਮੇਰੇ ਪੁੱਤ ਦੇ ਉੱਤੇ ਡਿੱਗ ਪਿਆ। ਮੇਰਾ ਪੁੱਤ ਥੱਲਿਓਂ ਨਹੀਂ ਨਿਕਲਿਆ। ਵੀਡੀਓ ਆਉਣ ਡਈਆਂ, ਸਾਨੂੰ ਅਗਲੇ ਦਿਨ ਪਤਾ ਲੱਗਾ। ਉੱਦਣ ਮੇਰੇ ਪੁੱਤ ਨਾਲ ਮੇਰੀ ਉਦੋਂ ਗੱਲ ਹੋਣ ਡਈ ਆ, 10 ਮਿੰਟ ਪਹਿਲਾਂ ਗੱਲ ਹੋਈ ਆ। ਮੇਰੇ ਨਾਲ ਉਹ ਗੱਲਾਂ ਕੀਤੀਆਂ, ਮੈਂ ਕਿਹਾ ਪੁੱਤ ਚੰਗਾ। ਆਂਦਾ ਚੰਗਾ ਮਾਤਾ। ਮੈਂ ਤੁਰਨ ਲੱਗਾ, ਮੈਂ ਪੁੱਤ ਧਿਆਨ ਨਾਲ ਜਾਇਓ। ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ। ਅਸੀਂ ਬੜਾ ਕਰਜ਼ਾ ਚੁੱਕ ਕੇ ਕੀਤਾ, ਅਸੀਂ ਗਰੀਬ ਬੰਦੇ, ਅਸੀਂ ਕਰ ਨਹੀਂ ਸਕਦੇ। ਇੱਕੋ ਉਹਦੀ ਬੇਟੀ ਛੋਟੀ ਆ, ਅਜੇ ਉਹ 3 ਸਾਲਾਂ ਦੀ ਨਹੀਂ ਹੋਈ। ਅਸੀਂ ਕੁਛ ਕਰ ਨਹੀਂ ਸਕਦੇ ਇਹਦਾ ਹੁਣ। ਇਹ ਗਾੜੀ ਮਹਾਰਾਜ ਨੂੰ ਪਤਾ ਕੀ ਹੋਣਾ ਚਾਹੀਦਾ।
ਭਾਈ ਨੂੰ ਕੈਨੇਡਾ ਘੱਲਿਆ ਸੀ ਵਰਕ ਵੀਜ਼ੇ 'ਤੇ, ਅਤੇ 8 ਕੁ ਮਹੀਨੇ ਹੋਏ ਗਿਆ ਨੂੰ ਹਾਲੇ, ਸੱਤੀ ਕੁ ਮਹੀਨੇ ਲਾਇਸੈਂਸ ਬਣਿਆ ਸੀ ਉਹਨਾਂ ਦਾ। ਅਤੇ ਹੁਣ ਗੱਡੀ ਮਿਲੀ ਨੂੰ ਥੋੜ੍ਹੇ ਕੁ ਦਿਨ ਹੀ ਹੋਏ ਹਾਲੇ, 5-7 ਦਿਨ ਹੀ। ਅਤੇ ਲੋਡ ਲੈ ਕੇ ਆਇਆ ਸੀ ਅਤੇ ਉਹ ਬੈਲਟਾਂ ਬੁਲਟਾਂ ਹੀ ਕਿਤੇ ਖੋਲ੍ਹਣ ਡਏ ਤੇ ਉਹ ਸਲੈਬਾਂ ਲੱਦੀਆਂ ਸੀ ਪੱਥਰ ਦੀਆਂ ਕਿਤੇ ਉੱਤੇ, ਤੇ ਉਹ ਸਲੈਬਾਂ ਹੀ ਡਿੱਗ ਗਈਆਂ ਉੱਤੇ ਤੇ ਡੈਥ ਹੋ ਗਈ ਉਹਨਾਂ ਦੀ।
ਕਿਸ ਤਰ੍ਹਾਂ ਇਹ ਕਰਜ਼ਾ ਕੁਰਜ਼ਾ ਚੱਕ ਕੇ ਕਿਸ ਤਰ੍ਹਾਂ ਭੇਜਿਆ ਸੀ?
ਹਾਂਜੀ, ਕਰਜ਼ਾ ਹੀ ਚੁੱਕ ਕੇ, ਤੁਹਾਨੂੰ ਪਤਾ ਘਰਾਂ 'ਚ ਕਿੰਨੀ ਕੁ ਆਮਦਨ ਹੁੰਦੀ ਕਿਤੇ, ਤੇ ਔਖਾ ਹੋਇਆ ਪਿਆ ਕੰਮ ਹੁਣ ਤੇ ਸਾਰੇ ਬੰਨੇ।
ਕਿੰਨੇ ਬੱਚੇ ਆ?
ਆਹ ਗੁੜੀਆ ਹੀ ਆ ਭੈਣ ਮੇਰੀ ਇੱਕ।
ਮੇਰਾ ਨਾਂ ਸ਼ਰਨਪ੍ਰੀਤ ਆ।
ਤੇ ਕੋਈ ਲਾਸਟ ਗੱਲ ਜਾਂ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ, ਕਿੱਦਾਂ ਹੋਈ?
ਮੇਰੀ ਉਸ ਦਿਨ ਰਾਤ ਕੋਈ ਗੱਲ ਨਹੀਂ ਹੋਈ। ਮੈਂ ਸਾਰੀ ਰਾਤ ਫੋਨ ਦੇਖਦੀ ਰਹੀ, ਉਹਦਾ ਕੋਈ ਫੋਨ ਨਹੀਂ ਆਇਆ।
ਚੱਲ ਗੱਲ ਕਰ ਖਲੋ ਕੇ ਚੱਜ ਨਾਲ। ਚਰਨਾ।
ਕਿੰਨੇ ਦਿਨ ਪਹਿਲਾਂ ਤੁਹਾਨੂੰ ਫੋਨ ਆਇਆ ਸੀ ਕੋਈ?
ਮੇਰੇ ਨਾਲ ਇੱਕ ਦਿਨ ਪਹਿਲਾਂ ਗੱਲ ਹੋਈ ਉਹਨਾਂ ਦੀ।